ਜਿੰਮ ਦੇ ਵਿੱਚ ਹੋਇਆ ਅਜਿਹਾ ਹੰਗਾਮਾ, ਜਨਾਨੀ ਅਤੇ ਵਿਅਕਤੀ ਨੇ ਇੱਕ ਦੂਜੇ ਦੇ ਪੱਟੇ ਵਾਲ, ਵੀਡੀਓ ਕੈਮਰੇ ਦੇ ਵਿੱਚ ਹੋ ਗਿਆ ਰਿਕਾਰਡ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਦੱਸ ਦਈਏ ਕਿ amritsar ਦੇ ਰਣਜੀਤ ਐਵਨਿਊ ਸਥਿਤ ਇੱਕ ਜਿੰਮ ਦੇ ਵਿੱਚ ਇੰਟਰਨੈਸ਼ਨਲ ਬਾਡੀ ਬਿਲਡਰ ਅਮਨ ਨਾਲ ਮਾਰਪੀਟ ਦੀ ਘਟਨਾ ਸਾਹਮਣੇ ਆਈ। ਪੀੜਤ ਅਮਨ ਦੇ ਮੁਤਾਬਿਕ ਜਿੰਮ ਦੀ ਹਿੱਸੇਦਾਰੀ ਨੂੰ ਲੈ ਕੇ ਵਿਵਾਦ ਦੌਰਾਨ ਉਸ ਦੇ ਨਾਲ ਕੁੱਟਮਾਰ ਕੀਤੀ ਹੈ, ਜਿਹਦੇ ਚੱਲਦੇ ਉਸ ਦੇ ਕੇਸ ਵੀ ਖਿੱਚੇ ਗਏ ਅਤੇ ਉਸ ਨੂੰ ਸੱਟਾਂ ਵੀ ਮਾਰੀਆਂ ਗਈਆਂ, ਜਿਸ ਦਾ ਕਿ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਤਾਂ ਇਸ ਦੇ ਉੱਤੇ ਅਮਨ ਨੇ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਜਿਮ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ, ਅਕਾਊਂਟ ਦੇ ਗੱਲ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਸੀ, ਜਿਸ ਦੌਰਾਨ ਹਿਸਾਬ ਨਾ ਦੇਣ 'ਤੇ ਮੈਨੂੰ ਪ੍ਰਵੋਕ ਕੀਤਾ ਗਿਆ ਜਿਮ ਦੇ ਵਿੱਚ ਵੀ ਇਹ ਕੁਛ ਲੜਾਈ ਝਗੜਾ ਕਰੇ, ਠੀਕ ਨਹੀਂ। ਇਸ ਦੌਰਾਨ ਮੇਰੀ ਪਹਿਲਾਂ ਅਕਾਊਂਟੈਂਟ, ਮੇਰੀ ਸੇਲਸਮੈਨ ਮੇਰੀ ਵੀਡੀਓ ਬਣਾ ਰਹੀ ਸੀ, ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ ਜਿਮ ਦੇ ਵਿੱਚ ਵੀਡੀਓ ਬਣਾਉਣ ਲੱਗ ਪਈ ਤੇ ਮੈਨੂੰ ਪ੍ਰਵੋਕ ਕਰ ਰਹੀ ਸੀ, ਠੀਕ ਨਹੀਂ। ਇਸੇ ਦੌਰਾਨ ਜਿਵੇਂ ਮੈਂ ਫੋਨ ਫੜ ਕੇ ਸਾਈਡ 'ਤੇ ਨੀਚੇ ਕੀਤਾ ਤੇ ਮੇਰੇ ਪਾਰਟਨਰ ਨੇ ਮੇਰੇ 'ਤੇ ਹੱਥ ਚੁੱਕ ਦਿੱਤਾ। ਉਸੇ ਦੌਰਾਨ ਮੈਂ ਉਹਨੂੰ ਜਿਮ ਤੋਂ ਬਾਹਰ ਜਾਣ ਲਈ ਕਿਹਾ, ਜਿੱਦਾਂ ਹੀ ਬਾਹਰ ਜਾਣ ਲਈ ਕਿਹਾ ਤੇ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਤੇ ਮੇਰੇ ਵਾਲਾਂ ਨੂੰ ਫੜ ਲਿਆ।
ਕਿੰਨੇ ਪਰਸੈਂਟ ਪਾਰਟਨਰ ਹੈ ਉਹ ਤੁਹਾਡੀ?
ਦੇਖੋ ਜੀ, ਪਾਰਟਨਰ ਇਨ ਦਾ ਸੈਂਸ ਉਹ ਸਿਰਫ ਪੇਪਰ ਵਰਕ 'ਚ ਹੈਗੀ ਆ। ਉਹ ਇੱਕ ਮੈਂ ਟੈਂਪਰੇਰੀ ਪੇਪਰ ਨਿੱਜੀ ਕਾਰਨਾਂ ਕਰਕੇ ਮੈਂ ਇੱਕ ਨਾ ਟੈਂਪਰੇਰੀ ਪਾਰਟਨਰਸ਼ਿਪ ਡੀਡ ਬਣਾਈ ਸੀ, ਜਿਸ ਨੂੰ ਮੈਂ ਰਜਿਸਟਰਡ ਨਹੀਂ ਕਰਾਇਆ ਕੋਰਟ ਦੇ ਵਿੱਚ, ਠੀਕ ਨਹੀਂ। ਜਿੰਨਾ ਵੀ ਜਿਮ ਦੇ ਵਿੱਚ ਇਨਵੈਸਟਮੈਂਟ ਹੈਗੀ ਆ, ਸਾਰੀ ਮੈਂ ਆਪਣੇ ਨਾਮ ਤੇ ਲੋਨ ਲੈ ਕੇ ਜਾਂ ਆਪਣੇ ਕੋਲੋਂ ਇਨਵੈਸਟ ਕੀਤਾ ਉਹਦੇ ਵਿੱਚ।
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਪਈ ਹੈ?
ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਸ ਜਿਮ ਦੇ ਉੱਤੇ ਵੀ ਹੱਕ ਜਤਾ ਰਹੀ ਆ। ਫਿਰ ਜੇਕਰ ਕੋਈ ਪਾਰਟਨਰ ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ, ਉਹ ਕਦੇ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਅੱਜ ਦੀ ਡੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਹੀ ਆ, ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ, ਤੇ ਉਹ ਕਦੀ ਵੀ ਇੱਦਾਂ ਦੇ ਕੰਮ ਨਾ ਕਰਦੇ।
ਉੱਥੇ ਹੀ ਪੁਲਿਸ ਅਧਿਕਾਰੀਆਂ ਮੁਤਾਬਿਕ ਦੋਹਾਂ ਪੱਖਾਂ ਦੀਆਂ ਸ਼ਿਕਾਇਤਾਂ ਮਿਲੀਆਂ ਨੇ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ 7 ਤਰੀਕ ਦੀ ਗੱਲ ਹੈ। ਇਹਨਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ। ਇਹ ਆਪਸੀ ਰਿਲੇਸ਼ਨਸ਼ਿਪ ਰਹਿ ਰਹੇ ਪਿਛਲੇ 5-7 ਸਾਲ ਤੋਂ। ਜਿਮ 'ਚ ਵੀ ਇਹਨਾਂ ਦਾ ਕਾਰੋਬਾਰ ਚੱਲਦਾ ਆਪਣਾ ਸਾਂਝਾ। ਤੇ ਇਹ 7 ਤਰੀਕ ਨੂੰ ਕਿਸੇ ਗੱਲ ਤੋਂ, ਕਿਸੇ ਕਾਰੋਬਾਰੀ ਕੰਮ ਤੋਂ ਆਪਸ 'ਚ ਬਹਿਸੇ ਹੈ ਤੇ ਜਿਹੜੀ ਲੜਕਾ ਆ, ਉਹਦੇ ਵੱਲੋਂ ਜਿਹੜੀ ਵੀਡੀਓ ਦਿਖ ਰਹੀ ਹੈ, ਤੁਸੀਂ ਦੇਖ ਰਹੇ ਹੋ ਵੀ ਉਹ ਆਪਸੀ ਹੱਥਾਪਾਈ ਹੋ ਗਏ ਹੈ। ਲੜਕੀ ਦੀ ਐਲੀਗੇਸ਼ਨ ਹੈ ਵੀ ਉਹਨਾਂ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਜਿਸ ਸੰਬੰਧੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਕਿਸ ਧਾਰਾ ਦੇ ਤਹਿਤ ਕੀ ਕੀ ਧਾਰਾਵਾਂ ਲਾਈਆਂ ਗਈਆਂ, ਕਿਸ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਕਿਹਦੇ ਤੇ ਕੀਤਾ ਗਿਆ?
ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਤੇ ਉਹਦੇ ਖਿਲਾਫ ਉਸ ਬਣਦੀ ਧਾਰਾ ਤਹਿਤ ਅਸੀਂ ਪਰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਹੈ।
ਅਮਨ ਕਹਿੰਦਾ ਕਿ ਮੇਰੀ ਵੀ ਕੇਸ਼ਾਂ ਦੀ ਬੇਅਦਬੀ ਕੀਤੀ ਗਈ ਹੈ, ਕਿ ਸੀਸੀਟੀਵੀ ਫੁਟੇਜ ਸਾਫ਼ ਹੈ, ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹਦੀ ਵੀ ਕੰਪਲੇਂਟ ਆਈ ਸੀ, ਲੇਟ ਆਈ ਹੈ ਜੀ, ਤੇ ਉਹਨੂੰ ਵੀ ਅਸੀਂ ਵਿਚਾਰ ਰਹੇ ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਊ।
ਖੈਰ, ਦੇਖਿਆ ਜਾਵੇ ਤਾਂ ਇਹ ਸਾਰਾ ਰੌਲਾ ਹਿੱਸੇਦਾਰੀ ਨੂੰ ਲੈ ਕੇ ਪਿਆ, ਜਿਸ ਦੇ ਚੱਲਦੇ ਪੈਸਿਆਂ ਦੇ ਵਿੱਚ ਵੀ ਹੇਰ-ਫੇਰ ਨਜ਼ਰ ਆਇਆ, ਤਾਂ ਇਹ ਵਿਵਾਦ ਉਦੋਂ ਖੜਾ ਹੋ ਗਿਆ ਜਦੋਂ ਇਸ ਤੇ ਗੱਲਬਾਤ ਕਰਦੇ ਦੌਰਾਨ ਪਹਿਲਾਂ ਇਸ ਜਿੰਮ ਦੇ ਅਮਨ ਸਿੰਘ ਦੇ ਜਿਹੜਾ ਕਿ ਥੱਪੜ ਮਾਰ ਦਿੱਤਾ ਜਾਂਦਾ, ਉਸ ਤੋਂ ਬਾਅਦ ਫਿਰ ਇਹਨਾਂ ਦੀ ਕਾਫੀ ਤਕਰਾਰਬਾਜ਼ੀ ਹੋ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।